ਆਪਾਂ ਜੀ ਇਹ ਮਿਲਕ ਪਾਊਡਰ, ਨਾਰੀਅਲ ਤੇ ਪਿਸਤਾ ਪਾ ਕੇ ਮਠਾਈ ਰੋਲ ਬਣਾਏ ਹੈਗੇ ਆ। ਇਹਨਾਂ ਨੂੰ ਆਪਾਂ ਬਿਨਾਂ ਗੈਸ ਚਲਾਏ ਬਣਾਏ ਹੈਗੇ, ਬਹੁਤ ਥੋੜੇ ਸਮੇਂ ਦੇ ਵਿੱਚ ਹੀ ਬਣ ਜਾਂਦੇ ਹੈਗੇ ਤੇ ਜੀ ਬਹੁਤ ਹੀ ਵਧੀਆ ਬਣੇ ਆ। ਦੇਖੋ ਜੀ, ਇਹਨਾਂ ਦਾ ਟੈਕਸਚਰ ਵੀ ਬਹੁਤ ਵਧੀਆ ਆ। ਮੈਂ ਤੁਹਾਨੂੰ ਇਸ ਤਰ੍ਹਾਂ ਇੱਕ ਤੋੜ ਕੇ ਦਿਖਾਉਣੀ ਆ। ਦੇਖੋ ਜੀ, ਅੱਧਿਆਂ ਦੇ ਉੱਤੇ ਆਪਾਂ ਵਰਕ ਲਗਾਏ ਆ ਤੇ ਅੱਧੇ ਆਪਾਂ ਸਿੰਪਲ ਹੀ ਰੱਖੇ ਹੈਗੇ। ਤੁਸੀਂ ਜਿਸ ਤਰ੍ਹਾਂ ਮਰਜ਼ੀ ਰੱਖ ਲੈਣਾ, ਜਿੱਦਾਂ ਵੀ ਲਾਈਕ ਕਰਦੇ ਆ। ਆ ਦੇਖੋ ਜੀ, ਇਦਾਂ ਦੀ ਬਹੁਤ ਹੀ ਵਧੀਆ ਇਹ ਮਠਿਆਈ ਬਣੀ ਆ ਵਿੱਚ ਪਿਸਤਾ ਪਾ ਕੇ, ਤਾਂ ਤੁਸੀਂ ਵੀ ਜੀ ਇਸ ਤਰ੍ਹਾਂ ਬਣਾਉਣੀ ਹੈਗੀ ਆ। ਚਲੋ ਜੀ, ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਜੀ ਆਪਾਂ ਇਹਨੂੰ ਕਿਸ ਤਰ੍ਹਾਂ ਬਣਾਇਆ ਹੈ। ਹੈਲੋ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਸਵਾਗਤ ਕਰਦੇ ਹਾਂ ਤੁਹਾਡਾ Ontario Garden & Kitchen ਦੇ ਵਿੱਚ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਚੜ੍ਹਦੀ ਕਲਾ ਦੇ ਵਿੱਚ ਰਹੋ। ਅੱਜ ਹੀ ਆਪਾਂ ਬਣਾ ਰਹੇ ਹਾਂ ਮਿਲਕ ਪਾਊਡਰ, ਨਾਰੀਅਲ ਤੇ ਪਿਸਤਾ ਪਾ ਕੇ ਰੋਲ। ਇਹ ਮਠਾਈ ਬਹੁਤ ਹੀ ਵਧੀਆ ਬਣਦੀ ਹੈਗੀ ਆ ਤੇ ਬਹੁਤ ਛੇਤੀ ਵੀ ਬਣ ਜਾਂਦੀ। ਆਪਾਂ ਜੀ ਇਹਦੇ ਵਿੱਚ ਕੋਈ ਗੈਸ ਨਹੀਂ ਚਲਾਉਣਾ ਹੈਗਾ, ਬਿਨਾਂ ਗੈਸ ਚਲਾਈ ਆਪਾਂ ਇਹ ਮਠਿਆਈ ਪਾਉਣੀ ਆ ਤੇ ਬਹੁਤ ਹੀ ਜ਼ਿਆਦਾ ਸਵਾਦਿਸ਼ਟ ਵੀ ਬਣਦੀ ਹੈਗੀ ਆ ਤੇ ਬਹੁਤ ਜ਼ਿਆਦਾ ਸੌਫਟ ਵੀ ਬਣਦੀ ਆ। ਹੁਣ ਜੀ ਆਪਾਂ ਇਹਨੂੰ ਬਣਾਉਂਦੇ ਆ। ਆਪਾਂ ਚੀਜ਼ਾਂ ਲਈਆਂ ਆ। ਚਲੋ ਜੀ, ਆਪਾਂ ਹੁਣ ਇਹਨੂੰ ਬਣਾ ਲੈਂਦੇ ਹੈਗੇ। ਹਾਂਜੀ, ਆਪਾਂ ਜੀ ਰੋਲ ਬਣਾਉਣ ਲਈ ਜਿਹੜੇ ਆਪਾਂ ਇੱਕ ਕੱਪ ਆਹ ਮੈਜਰਿੰਗ ਕੀਤਾ ਹੈਗਾ, ਇੱਕ ਕੱਪ ਆਪਾਂ ਮਿਲਕ ਵਾਟਰ ਦਾ ਲਿਆ ਹੈਗਾ ਤੇ ਇੱਕ ਹੀ ਆਪਾਂ ਨਾਰੀਅਲ ਦਾ ਬਰਾਦਾ ਲਿਆ ਹੈਗਾ ਆ ਤੇ ਇੱਕ ਕੱਪ ਆਪਾਂ ਜੀ ਇਹ ਸ਼ੂਗਰ ਦਾ ਲਿਆ। ਇਹਦੇ ਵਿੱਚ ਆਪਾਂ ਤਿੰਨ ਤੋਂ ਚਾਰ ਇਲਾਇਚੀਆਂ ਪਾ ਕੇ ਇਹਨੂੰ ਜੀ ਆਪਾਂ ਪੀਸ ਕੇ ਹੁਣ ਇਹਦਾ ਪਾਊਡਰ ਬਣਾ ਲੈਣਾ ਹੈਗਾ। ਜੇ ਤੁਹਾਡੇ ਕੋਲ ਬੂਰਾ ਸ਼ੂਗਰ ਹੈਗੀ ਆ ਤਾਂ ਤੁਸੀਂ ਉਹ ਵੀ ਯੂਜ਼ ਕਰ ਸਕਦੇ ਆ, ਜੇ ਨਹੀਂ ਹੈਗੀ ਤੇ ਆਪਾਂ ਜੀ ਇਹਨੂੰ ਹੁਣ ਗ੍ਰਾਈਂਡ ਕਰ ਲੈਣਾ ਹੈਗਾ ਆ। ਵੀ ਬਣਾਉਣਾ ਹੈਗਾ ਆ। ਵਿੱਚ ਆਪਾਂ ਤਿੰਨ ਤੋਂ ਚਾਰ ਜਿਹੜੀਆਂ ਇਲਾਇਚੀਆਂ, ਛੋਟੀ ਇਲਾਇਚੀ ਸੀਗੀ, ਕਾਰਡੀਅਮ ਪਾਊਡਰ, ਉਹ ਵੀ ਆਪਾਂ ਵਿੱਚੇ ਪੀਸ ਲਿਆ ਆ। ਹੁਣ ਜੀ ਆਪਾਂ ਇਹ ਸਾਰੀਆਂ ਚੀਜ਼ਾਂ ਨੂੰ ਇੱਕ ਡੋਂਕੇ ਦੇ ਵਿੱਚ ਮਿਕਸ ਕਰ ਲੈਣਾ ਹੈਗਾ ਆ। ਹਾਂਜੀ, ਜਿਹੜੀ ਆਪਣੀ ਸ਼ੂਗਰ ਤੇ ਇਲਾਇਚੀ ਆਪਾਂ ਪੀਸੀ ਹੈਗੀ, ਇਹ ਵੀ ਵਿੱਚ ਹੀ ਪਾ ਦੇਣੀ ਹੈਗੀ ਆ। ਇਹਦੇ ਵਿੱਚ ਹੀ ਆਪਣਾ ਜੀ ਇੱਕ ਕੱਪ ਜਿਹੜਾ ਹੈਗਾ ਇਹ ਮਿਲਕ ਪਾਊਡਰ ਦਾ ਹੈਗਾ, ਇਹ ਵੀ ਵਿੱਚ ਹੀ ਪਾ ਦੇਣਾ ਹੈਗਾ ਆ। ਇਹ ਵਾਲਾ ਜੀ ਨਾਰੀਅਲ ਦਾ ਬਰਾਦਾ ਹੈਗਾ। ਹਾਂਜੀ, ਇਹਦੇ ਵਿੱਚ ਇਹ ਪਾ ਦੇਣਾ ਹੈਗਾ ਆ। ਹਾਂਜੀ, ਜਿਹੜੇ ਕੋਲ ਆਪਣੇ ਜੀ ਪਿਸਤਾ ਹੈਗੇ ਆ, ਇਹ ਵੀ ਆਪਾਂ ਗ੍ਰਾਈਂਡਰ ਦੇ ਵਿੱਚ ਪਾ ਕੇ ਤੇ ਇਹ ਪੀਸ ਲੈਣੇ ਹੈਗੇ ਆ। ਹਾਂਜੀ, ਇਹ ਵੀ ਆਪਾਂ ਇਸ ਤਰ੍ਹਾਂ ਹੀ ਰੱਖਣੇ ਹੈਗੇ, ਬਹੁਤ ਜ਼ਿਆਦਾ ਨਹੀਂ, ਇਹ ਤਾਂ ਆਪਾਂ ਫਾਈਨ ਪਾਊਡਰ ਜਿਹਾ ਨਹੀਂ ਬਣਾਉਣਾ ਹੈਗਾ, ਥੋੜੇ ਦਰਦਰੇ ਜਿਹੇ ਰੱਖਣੇ ਹੈਗੇ ਆ। ਇਹ ਆਪਾਂ ਬਾਅਦ ਦੇ ਵਿੱਚ ਯੂਜ਼ ਕਰਨੇ ਹੈਗੇ ਆ। ਹੁਣ ਜੀ ਆਪਾਂ ਜਿਹੜਾ ਹੈਗਾ ਆ, ਇਹਦੇ ਵਿੱਚ ਇੱਕ ਚਮਚਾ ਆਪਾਂ ਘਿਓ ਦਾ ਪਾਵਾਂਗੇ। ਇਹ ਜਿਹੜਾ ਹੈਗਾ ਆ, ਇਹਦੀ ਜੀ ਆਪਾਂ ਡੋ ਬਣਾਉਣੀ ਹੈਗੀ ਆ, ਜਿਸ ਤਰ੍ਹਾਂ ਬਹੁਤ ਹੀ ਸੌਫਟ ਆਪਾਂ ਡੋ ਬਣਾਉਣੇ ਹੈਗੇ ਇਸ ਤਰ੍ਹਾਂ। ਹਾਂਜੀ ਹਾਂਜੀ ਜੇ ਤਾਂ ਤੁਹਾਡੇ ਕੋਲ ਦੁੱਧ ਦੀ ਮਲਾਈ ਹੈਗੀ ਤੇ ਤੁਸੀਂ ਉਹ ਯੂਜ਼ ਯੂਜ਼ ਕਰ ਸਕਦੇ ਜਾਂ ਤੁਸੀਂ ਦੁੱਧ ਯੂਜ਼ ਕਰ ਸਕਦੇ ਆ। ਹਾਂਜੀ, ਮੇਰੇ ਕੋਲ ਇਹ ਕੰਡੈਂਸ ਮਿਲਕ ਹੈਗਾ ਆ ਤੇ ਤੁਸੀਂ ਇਹ ਵੀ ਯੂਜ਼ ਕਰਦੇ, ਇਹਦੇ ਨਾਲ ਵੀ ਬਹੁਤ ਹੀ ਵਧੀਆ ਫਿਰ ਫਲੇਵਰ ਤੇ ਟੇਸਟ ਆਉਂਦਾ ਹੈਗਾ ਆ। ਤੁਸੀਂ ਇਹਨੂੰ ਮਾਰਕੀਟ 'ਚੋਂ ਵੀ ਲੈ ਸਕਦੇ ਆ, ਤੁਸੀਂ ਇਹਨੂੰ ਘਰ ਦੇ ਵਿੱਚ ਵੀ ਮਿਲਕ ਮੇਡ ਬਣਾ ਸਕਦੇ ਹੈਗੇ ਆ। ਹਾਂਜੀ, ਇਹਦੇ ਨਾਲ ਆਪਾਂ ਜੀ ਹੁਣ ਡੋ ਬਣਾਉਣੀ ਹੈਗੀ, ਇਹਨੂੰ ਥੋੜਾ ਥੋੜਾ ਹੀ ਪਾਉਣਾ ਹੈਗਾ ਜਿੰਨੀ ਕੁ ਆਪਾਂ ਨੂੰ ਜ਼ਰੂਰਤ ਹੈਗੀ ਆ।
ਥੋੜਾ ਜਿਹਾ ਹਾਂਜੀ ਆਪਾਂ ਘਿਓ ਪਾਵਾਂਗੇ, ਅੱਧਾ ਕੁ ਚਮਚਾ ਹੋਰ। ਹਾਂਜੀ, ਹੁਣ ਆਪਾਂ ਨੂੰ ਜੀ ਹੱਥ ਦੇ ਨਾਲ ਹੀ ਇਸ ਤਰ੍ਹਾਂ ਚੰਗੀ ਤਰ੍ਹਾਂ ਆਪਾਂ ਜਿੱਦਾਂ ਆਪਾਂ ਡੋ ਬਣਾਈ ਦੀ, ਇਸ ਤਰ੍ਹਾਂ ਆਪਾਂ ਇਹਨੂੰ ਬਣਾ ਲੈਣਾ ਹੈਗਾ ਆ। ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈਗਾ। ਜਿੰਨਾ ਜਿੰਨਾ ਵੀ ਆਪਾਂ ਨੂੰ ਕੰਡੈਂਸ ਮਿਲਕ ਜਿੰਨਾ ਕੁ ਚਾਹੀਦਾ ਹੈ, ਆਪਾਂ ਬਹੁਤ ਜ਼ਿਆਦਾ ਨਹੀਂ ਇੱਕ ਵਾਰੀ ਪਾਉਣਾ ਹੈਗਾ, ਕਿਉਂਕਿ ਨਹੀਂ ਤਾਂ ਫਿਰ ਆਪਣੀ ਡੋ ਬਹੁਤ ਜ਼ਿਆਦਾ ਗਿੱਲੀ ਜਿਹੀ ਹੋ ਜਾਂਦੀ ਹੈ, ਫਿਰ ਆਪਣੇ ਮਠਿਆਈ ਰੋਲ ਵਧੀਆ ਨਹੀਂ ਬਣਦੇ ਹੈਗੇ। ਹੁਣ ਆਪਾਂ ਇਸ ਤਰ੍ਹਾਂ ਜੀ ਇਹਨੂੰ ਸਾਰੀ ਨੂੰ ਜਿੱਦਾਂ ਡੋ ਬਣਾ ਲੈਣੀ ਹੈਗੀ ਆ, ਮਲ ਲੈਣਾ ਹੈਗਾ ਆ। ਥੋੜਾ ਥੋੜਾ ਕਰਕੇ ਆਪਾਂ ਇਹ ਪਾਉਣਾ ਹੈਗਾ ਆ। ਹਾਂਜੀ, ਜਿਸ ਤਰ੍ਹਾਂ ਆਪਾਂ ਜੀ ਆਟੇ ਦੀ ਡੋ ਬਣਾਉਂਦੇ ਹੈਗੇ, ਇਸ ਤਰ੍ਹਾਂ ਹੀ ਇਹ ਬਣਾਉਣੀ ਹੈਗੀ ਆ, ਕਿਉਂਕਿ ਨਾ ਤਾਂ ਇਹ ਬਹੁਤ ਜ਼ਿਆਦਾ ਸੌਫਟ ਹੋਣੀ ਚਾਹੀਦੀ, ਨਾ ਬਹੁਤ ਹੀ ਜ਼ਿਆਦਾ ਇਹ ਹਾਰਡ ਹੋਣੀ ਚਾਹੀਦੀ ਆ। ਇਸ ਤਰ੍ਹਾਂ ਦੀ ਆਪਣੀ ਇਹ ਜਿਹੜੀ ਡੋ ਹੈਗੀ ਆ, ਇਹਨੂੰ ਚੰਗੀ ਤਰ੍ਹਾਂ ਆਪਾਂ ਇੱਦਾਂ ਜਿੱਦਾਂ ਆਟੇ ਵਾਂਗੂ ਆਪਾਂ ਰੋਟੀ ਦਾ ਬਣਾਉਂਦੇ, ਇੱਦਾਂ ਹੀ ਆਪਾਂ ਇਹ ਸੌਫਟ ਡੋ ਬਣਾ ਲੈਣੀ ਹੈਗੀ ਆ। ਤੇ ਹੁਣ ਆਪਾਂ ਇਹਨੂੰ ਡਿਵਾਈਡ ਕਰਨਾ ਹੈਗਾ ਥੋੜਾ ਜਿਹਾ। ਡੋ ਆਲਮੋਸਟ ਇਹ ਹੁਣ ਚੰਗੀ ਤਰ੍ਹਾਂ ਆਪਾਂ ਬਣਾ ਲਈ ਹੈਗੀ ਆ। ਹੁਣ ਆਪਾਂ ਇਹਨੂੰ ਕੀ ਕਰਨਾ ਹੈਗਾ, ਜਿਹੜਾ ਆਪਣੇ ਕੋਲ ਇਹ ਕਟਿੰਗ ਬੋਰਡ ਹੈਗਾ, ਜਿੱਦਾਂ ਆਪਾਂ ਕੋਈ ਵੀ ਕਟਰ ਲੈ ਸਕਦੇ ਹਾਂ ਜਿਹਦੇ ਉੱਤੇ ਆਪਾਂ ਸਬਜ਼ੀ ਸੁਬਜ਼ੀ ਵਗੈਰਾ ਕੱਟਦੇ ਹੁੰਦੇ ਆ, ਤੇ ਆਪਾਂ ਇਹਦੇ ਉੱਤੇ ਥੋੜਾ ਜਿਹਾ ਜੀ ਘਿਓ ਲਗਾ ਲੈਣਾ ਹੈਗਾ, ਕਿਉਂਕਿ ਫਿਰ ਉਹ ਸਟਕ ਨਹੀਂ ਹੁੰਦਾ ਹੈਗਾ ਨਾਲ। ਚੰਗੀ ਤਰ੍ਹਾਂ ਇਹਨੂੰ ਗਰੀਸ ਕਰ ਲੈਣਾ ਹੈਗਾ ਆ। ਹਾਂਜੀ, ਇਹ ਜਿਹੜੀ ਡੋ ਹੈਗੀ ਆ, ਇਹਦੇ ਵਿੱਚੋਂ ਥੋੜੀ ਜਿਹੀ ਆਪਾਂ ਡੋ ਜਿਹੜੀ ਹੈਗੀ ਹਾਫ ਆ, ਇਹਨੂੰ ਆਪਾਂ ਸੈਪਰੇਟ ਰੱਖਣਾ ਹੈਗਾ ਆ। ਪਿਸਤਾ ਆਪਾਂ ਗ੍ਰਾਈਂਡ ਕੀਤਾ ਹੈਗਾ ਆ, ਤੇ ਉਹ ਆਪਾਂ ਇਹਦੇ ਵਿੱਚ ਥੋੜਾ ਜਿਹਾ ਮਿਕਸ ਕਰਨਾ ਹੈਗਾ ਆ, ਕਿਉਂਕਿ ਆਪਾਂ ਇਹਦੇ ਵਿੱਚ ਪਿਸਤੇ ਦਾ ਫਲੇਵਰ ਜਿਹੜਾ ਪਾਉਣਾ ਹੈਗਾ ਮਠਿਆਈ ਦੇ ਵਿੱਚ। ਚੰਗੀ ਤਰ੍ਹਾਂ ਆਪਾਂ ਇਹਨੂੰ ਮਿਕਸ ਕਰ ਲੈਣਾ ਹੈਗਾ ਆ। ਹਾਂਜੀ, ਜਿਹੜਾ ਪਿਸਤਾ ਚੰਗੀ ਤਰ੍ਹਾਂ ਆਪਣੀ ਡੋ ਦੇ ਵਿੱਚ ਚਲੇ ਜਾਵੇ। ਹਾਂਜੀ, ਤੇ ਇਹਦੇ ਵਿੱਚ ਹਾਂਜੀ ਆਪਾਂ ਥੋੜਾ ਜਿਹਾ ਇਹਨੂੰ ਹੋਰ ਵੀ ਵਧੀਆ ਲੁੱਕ ਦੇਣ ਲਈ ਪਿਸਤਾ ਕਲਰ ਜਿਹੜਾ ਇੱਕ ਜਾਂ ਦੋ ਡ੍ਰੌਪ ਆਪਾਂ ਇਹਦੇ ਵਿੱਚ ਪਾਉਣੇ ਹੈਗੇ ਆ, ਉਹਦੇ ਨਾਲ ਫਿਰ ਇਹ ਲੁੱਕ ਬਹੁਤ ਵਧੀਆ ਹਾਂਜੀ ਲੱਗਦੀ ਆ। ਚੰਗੀ ਤਰ੍ਹਾਂ ਆਪਾਂ ਇਹਨੂੰ ਮਲ ਲੈਣਾ ਹੈਗਾ ਆ।
ਹਾਂਜੀ, ਇਹ ਆਪਣੀ ਜਿਹੜੀ ਪਿਸਤੇ ਵਾਲੀ ਡੋ ਹੈਗੀ ਆ, ਹਾਂਜੀ, ਇਹਦਾ ਆਪਾਂ ਜੀ ਰੋਲ ਬਣਾ ਲੈਣਾ ਹੈਗਾ ਇੱਦਾਂ ਲੰਬਾ ਜਿਹਾ, ਜਿੱਡਾ ਕਿ ਵੀ ਆਪਾਂ ਹਾਂਜੀ ਦੂਸਰਾ ਰੋਲ ਬਣਾਉਣਾ ਵਾਈਟ ਵਾਲਾ, ਉਨਾ ਹੀ ਆਪਾਂ ਇਹ ਬਣਾ ਲੈਣਾ ਹੈਗਾ। ਇਹ ਆਪਾਂ ਜੀ ਦੋ ਕਲਰ ਦੀ ਸਵੀਟ ਬਣਾਉਣੀ ਹੈ, ਜਿਹੜੀ ਕਿ ਬਹੁਤ ਹੀ ਵਧੀਆ ਬਣਦੀ ਹੈਗੀ ਆ ਤੇ ਬਹੁਤ ਟੇਸਟੀ ਵੀ ਲੱਗਦੀ ਹੈਗੀ ਆ। ਇਸ ਤਰ੍ਹਾਂ ਬਣਾ ਕੇ ਆਪਾਂ ਇਹਨੂੰ ਸਾਈਡ ਤੇ ਰੱਖ ਲੈਣਾ ਹੈਗਾ ਆ। ਹੁਣ ਆਪਣੇ ਕੋਲ ਜਿਹੜੀ ਦੂਸਰੀ ਡੋ ਹੈਗੀ ਆ, ਹਾਂਜੀ, ਵਾਈਟ ਵਾਲੀ, ਤਾਂ ਆਪਾਂ ਇਹਦੇ ਵੀ ਹਾਂਜੀ ਰੋਲ ਬਣਾ ਲੈਣਾ ਹੈਗਾ। ਹਾਂਜੀ, ਜੇ ਆਪਣੇ ਕੋਲ ਜ਼ਿਆਦਾ ਪੋਰਸ਼ਨ ਹੈਗਾ ਤਾਂ ਫਿਰ ਆਪਾਂ ਇਹਦੇ ਦੋ ਬਣਾਉਣੇ ਪੈਣੇ ਆਪਾਂ ਨੂੰ ਰੋਲ। ਹਾਂਜੀ, ਇਸ ਤਰ੍ਹਾਂ ਜੀ ਆਪਾਂ ਕੋਈ ਵੇਲਣਾ ਲੈ ਲੈਣਾ ਹੈਗਾ, ਵੇਲਣੇ ਨੂੰ ਵੀ ਆਪਾਂ ਘਿਓ ਲਗਾ ਲੈਣਾ ਹੈਗਾ ਆ, ਕਿਉਂਕਿ ਨਹੀਂ ਤਾਂ ਫਿਰ ਇਹ ਨਾਲ ਸਟਕ ਹੋ ਜਾਂਦਾ ਆ। ਜਿਸ ਤਰ੍ਹਾਂ ਆਪਾਂ ਰੋਟੀ ਵੇਲਦੇ ਹਾਂ, ਇਸ ਤਰ੍ਹਾਂ ਇਹਨੂੰ ਵੇਲ ਲੈਣਾ ਹੈਗਾ ਆ। ਜਿੱਡਾ ਕਿ ਤੁਸੀਂ ਸਾਈਜ਼ ਰੱਖਣਾ ਹੈਗਾ ਇਹਨੂੰ, ਓਡਾ ਹੀ ਤੁਸੀਂ ਕਰ ਸਕਦੇ ਹੈਗੇ। ਹਾਂਜੀ, ਇਸੇ ਤਰ੍ਹਾਂ ਜਿਹੜਾ ਆਪਣਾ ਗ੍ਰੀਨ ਵਾਲਾ ਵੀ ਹੈਗਾ ਆ, ਇਹਦੇ ਵੀ ਆਪਾਂ ਦੋ ਕਰਨੇ ਹੈਗੇ ਆ ਰੋਲ, ਜਿੱਦਾਂ ਦੋ ਪੀਸ ਬਣਾਉਣੇ ਹੈਗੇ ਆ, ਕਿਉਂਕਿ ਆਪਾਂ ਦੋ ਕਲਰ ਦੀ ਮਠਿਆਈ ਬਣਾਉਂਦੇ ਆ ਤਾਂ ਫਿਰ ਆਪਾਂ ਦੋ ਰੋਲ ਇਹਦੇ ਬਣਾਉਣੇ ਹੈਗੇ ਆ। ਹਾਂਜੀ, ਆਪਣੀ ਵਾਈਟ ਸ਼ੀਟ ਜਿਹੜੀ ਹੈਗੀ ਆ, ਆਪਾਂ ਉਹ ਇੱਦਾਂ ਲੈ ਲੈਣੀ ਹੈਗੀ ਆ। ਜਿੱਡੀ ਕਿ ਆਪਣੀ ਵਾਈਟ ਸ਼ੀਟ ਆ, ਉੱਡਾ ਹੀ ਆਪਾਂ ਇਹਨੂੰ ਕਰਨਾ ਹੈਗਾ ਰੋਲ ਇਸ ਤਰ੍ਹਾਂ ਜੀ। ਹੁਣ ਆਪਾਂ ਇਹਨੂੰ ਇਹਦੇ ਵਿੱਚ ਜੀ ਕਰ ਦੇਣਾ ਜਿਹੜਾ ਆਪਣਾ ਗ੍ਰੀਨ ਵਾਲਾ ਪਿਸਤੇ ਵਾਲਾ ਹੈਗਾ ਆ, ਇਹਨੂੰ ਜੀ ਆਪਾਂ ਚੰਗੀ ਤਰ੍ਹਾਂ ਇਸ ਤਰ੍ਹਾਂ ਇਹਦਾ ਰੋਲ ਬਣਾ ਲੈਣਾ ਹੈਗਾ ਆ। ਹਾਂਜੀ, ਜਿਹੜੇ ਵੀ ਇਹਦੇ ਕੋਰਨਰ ਹੈਗੇ ਉਹ ਆਪਾਂ ਚੰਗੀ ਤਰ੍ਹਾਂ ਇਹਨਾਂ ਨੂੰ ਫੋਲਡ ਕਰਨਾ ਹੈਗਾ ਆ। ਇੱਧਰ ਤੁਸੀਂ ਕਰ ਦੇਣਾ ਹੈਗਾ ਹੱਥ ਦੇ ਨਾਲ ਹੀ ਦੋਨੋਂ ਸਾਈਡਾਂ, ਹਾਂਜੀ, ਆਪਾਂ ਨੂੰ ਇਹਦੀਆਂ ਬੰਦ ਕਰਨੀਆਂ ਪੈਣੀਆਂ। ਹਾਂਜੀ, ਇਸ ਤਰ੍ਹਾਂ ਸਾਈਡਾਂ ਤੋਂ ਬਿਲਕੁਲ ਹੀ ਇਕੁਅਲੀ ਹੋਣਾ ਚਾਹੀਦਾ ਹੈਗਾ ਰੋਲ। ਹਾਂਜੀ, ਤੇ ਹੁਣ ਆਪਾਂ ਕੀ ਕਰਨਾ ਹੈਗਾ, ਇੱਕ ਫੋਇਲ ਪੇਪਰ ਲੈ ਲੈਣਾ ਹੈਗਾ ਇਸ ਤਰ੍ਹਾਂ। ਹਾਂਜੀ, ਇਹਨੂੰ ਆਪਾਂ ਘਿਓ ਦੇ ਨਾਲ ਗਰੀਸ ਕਰ ਲੈਣਾ ਹੈਗਾ, ਕਿਉਂਕਿ ਇਹਦੇ ਨਾਲ ਨਾ ਫਿਰ ਲੱਗੇ ਆਪਣਾ ਜਿਹੜਾ ਵੀ ਆਪਾਂ ਰੋਲ ਬਣਾਉਣਾ ਹੈਗਾ ਆ।
ਹਾਂਜੀ, ਆਪਾਂ ਆਪਣੇ ਨੂੰ ਫੋਇਲ ਪੇਪਰ ਦੇ ਵਿੱਚ ਇਸ ਤਰ੍ਹਾਂ ਰੱਖ ਕੇ ਇਹਨੂੰ ਆਪਾਂ ਬਹੁਤ ਵਧੀਆ ਹਾਂਜੀ ਰੋਲ ਕਰਨਾ ਹੈਗਾ ਆ। ਹੁਣ ਮੇਕ ਸ਼ੋਰ ਹਾਂਜੀ ਇਹਦੀਆਂ ਸਾਈਡਾਂ ਬਿਲਕੁਲ ਹੀ ਹਾਂਜੀ ਸਮੂਥ ਹੋਣੀਆਂ ਚਾਹੀਦੀਆਂ। ਹਾਂਜੀ, ਇਸ ਤਰ੍ਹਾਂ ਤੇ ਇਸ ਤਰ੍ਹਾਂ ਆਪਾਂ ਇਹਦੀਆਂ ਸਾਈਡਾਂ ਵੀ ਫੋਲਡ ਕਰ ਦੇਣੀਆਂ ਹੈਗੀਆਂ ਆ, ਕਿਉਂਕਿ ਜਦੋਂ ਆਪਣੀ ਮਠਿਆਈ ਜੰਮਦੀ ਹੈਗੀ ਹੈ ਤੇ ਫਿਰ ਉਹ ਬਹੁਤ ਹੀ ਵਧੀਆ ਹਾਂਜੀ ਉਹਦਾ ਸ਼ੇਪ ਆਵੇ। ਹਾਂਜੀ, ਆਪਾਂ ਇਹਨੂੰ ਇਸ ਤਰ੍ਹਾਂ ਵੀ ਕਰ ਸਕਦੇ ਹਾਂ ਸਾਈਡਾਂ ਤੋਂ। ਹਾਂਜੀ, ਹੁਣ ਜੀ ਆਪਾਂ ਇਹਨੂੰ ਇੱਕ ਘੰਟੇ ਲਈ ਇੱਦਾਂ ਟੈਂਪਰੇਚਰ ਤੇ ਰਹਿਣ ਦੇਣਾ, ਰੂਮ ਟੈਂਪਰੇਚਰ ਤੇ। ਜੇ ਤੁਸੀਂ ਛੇਤੀ ਕਰਨਾ, ਤੁਸੀਂ ਫਰਿੱਜ 'ਚ ਰੱਖ ਸਕਦੇ ਆ। ਤੇ ਇਹ ਜੀ ਬਹੁਤ ਵਧੀਆ ਫਿਰ ਮਠਾਈ ਬਣ ਜਾਂਦੀ ਆ। ਇਸੇ ਤਰ੍ਹਾਂ ਹੀ ਹਾਂਜੀ ਆਪਣਾ ਆਹ ਦੂਸਰਾ ਰੋਲ ਵੀ ਆਪਾਂ ਬਣਾ ਲੈਣਾ ਕੰਟੀਨਿਊ। ਹਾਂਜੀ, ਜਿੱਡੀ ਕੁ ਵੀ ਸ਼ੇਪ ਤੁਹਾਨੂੰ ਚਾਹੀਦੀ ਹੈਗੀ ਆ, ਤੁਸੀਂ ਉਹ ਰੱਖ ਸਕਦੇ ਹੈਗੇ ਆ ਜੀ ਡੋ ਦੀ। ਜਿੰਨੀ ਕਿ ਆਪਾਂ ਥਿਨ ਰੱਖਣਾ ਆ, ਓਨਾ ਕੁ ਆਪਾਂ ਸਾਈਜ਼ ਬਣਾ ਸਕਦੇ ਹੈਗੇ ਆ। ਇਸ ਤਰ੍ਹਾਂ ਜੀ ਇਹ ਵੀ ਆਪਾਂ ਇਹਦੇ ਮਿਡਲ ਦੇ ਵਿੱਚ ਰੱਖ ਦੇਣੀ ਹੈਗੀ ਤੇ ਸ਼ੀਟ ਨੂੰ ਆਪਾਂ ਫੋਲਡ ਕਰ ਦੇਣਾ ਹੈਗਾ ਆ, ਸੇਮ ਹੀ ਜਿੱਦਾਂ ਜਿਸ ਤਰ੍ਹਾਂ ਦੀਆਂ ਸਾਈਡਾਂ ਆਪਾਂ ਫੋਲਡ ਕਰ ਦੇਣੀਆਂ ਹੈਗੀਆਂ ਆ। ਹੁਣ ਆਪਾਂ ਜਿਹਨੂੰ ਚੰਗੀ ਤਰ੍ਹਾਂ ਰੋਲ ਇੱਦਾਂ ਕਰਨਾ ਹੈਗਾ ਆ। ਹਾਂਜੀ, ਆਪਾਂ ਜਿਹੜੇ ਜੀ ਨਾਰੀਅਲ ਮਿਲਕ ਪਾਊਡਰ ਤੇ ਪਿਸਤਾ ਦੇ ਰੋਲ ਬਣਾਏ, ਆਪਾਂ ਉਹਨਾਂ ਨੂੰ ਰੂਮ ਟੈਂਪਰੇਚਰ ਤੇ ਇੱਕ ਘੰਟਾ ਰਹਿਣ ਦਿੱਤਾ ਸੀਗਾ ਤੇ ਫੋਇਲ ਪੇਪਰ ਦੇ ਵਿੱਚ ਆਪਾਂ ਕਵਰ ਕਰਕੇ ਰੱਖਿਆ ਸੀ। ਹੁਣ ਜੀ ਆਪਾਂ ਇਹਨਾਂ ਨੂੰ ਖੋਲ੍ਹ ਕੇ ਦੇਖਦੇ ਹੈਗੇ ਆ ਵੀ ਆਪਣੀ ਕਿੱਦਾਂ ਦੀ ਮਠਾਈ ਬਣੀ ਹੈਗੀ, ਜੰਮ ਗਏ ਹੈਗੇ ਆ। ਹਾਂਜੀ, ਆਪਾਂ ਇਹਨਾਂ ਨੂੰ ਫੋਲਡ ਕਰਕੇ ਰੱਖਿਆ ਸੀਗਾ ਪੇਪਰ 'ਚ, ਤੇ ਤੇ ਆਪਾਂ ਦੇਸੀ ਘਿਓ ਲਾਇਆ ਹੈਗਾ, ਫਿਰ ਇਹ ਸਟੱਕ ਨਹੀਂ ਹੁੰਦਾ ਹੈਗਾ ਪੇਪਰ। ਹਾਂਜੀ, ਇਹ ਜੀ ਬਹੁਤ ਸੋਹਣੇ ਬਣ ਜੰਮ ਗਏ ਹੈਗੇ ਆ। ਹੁਣ ਇਹਦੇ ਉੱਪਰ ਆਪਾਂ ਜਿਹੜੇ ਹੈਗੇ ਆ ਥੋੜ੍ਹੇ ਜਿਹੇ ਆਪਾਂ ਵਰਕ ਲਾਉਣੇ ਹੈਗੇ ਆ। ਜੇ ਤੁਸੀਂ ਪਿਸਤਾ ਵਗੈਰਾ ਹੋਰ ਕੁਛ ਵੀ ਪਾਉਣਾ ਹੈਗਾ ਆ ਤੇ ਉਹ ਲਾ ਸਕਦੇ। ਆਪਾਂ ਜੀ ਮਠਿਆਈ ਦੇ ਉੱਤੇ ਜਿਹੜੇ ਵਰਕੇ ਆ ਲਾ ਦਿੱਤੇ ਹੈਗੇ ਆ, ਜਿੰਨੇ ਕੁ ਵੀ ਤੁਸੀਂ ਤੁਹਾਡੇ ਕੋਲ ਹੈਗੇ ਆ ਲਾ ਸਕਦੇ ਹੋ। ਜੇ ਤੁਸੀਂ ਨਹੀਂ ਵਰਕ ਲਾਉਣੇ, ਤੁਸੀਂ ਸਕਿਪ ਕਰ ਸਕਦੇ ਹੈਗੇ ਆ। ਹੋਰ ਵੀ ਤੁਸੀਂ ਆਪਾਂ ਇੱਥੇ ਕੋਈ ਵੀ ਡਰਾਈ ਫਰੂਟ ਵੀ ਪਾ ਸਕਦੇ ਹੈਗੇ ਆ। ਹੁਣ ਆਪਾਂ ਜੀ ਇਹਦੇ ਪੀਸਿਸ ਕੱਟ ਲੈਣੇ ਹੈਗੇ ਆ, ਜਿੱਡੇ ਵੀ ਆਪਾਂ ਕੱਟਣੇ ਹੈਗੇ ਆ। ਪਹਿਲਾਂ ਆਪਾਂ ਸਾਈਡ ਇਹਦੀ ਕੱਟ ਦੇਣੀ ਹੈਗੀ ਆ। ਹਾਂਜੀ, ਜਿੱਡੇ ਕੁ ਵੀ ਆਪਾਂ ਰੋਲ ਬਣਾਉਣੇ ਹੈਗੇ ਆ, ਉਨੇ ਹੀ ਆਪਾਂ ਇਹਨੂੰ ਕੱਟ ਸਕਦੇ ਹੈਗੇ ਆ। ਹਾਂਜੀ, ਇਹ ਜੀ ਬਹੁਤ ਸੌਫਟ ਹੈਗੇ ਆ, ਪਰ ਥੋੜੇ ਚਿਰ ਪਏ ਫਿਰ ਥੋੜੇ ਜਿਹੇ ਹੋਰ ਸਖਤ ਹੋ ਜਾਂਦੇ ਹੈਗੇ ਆ, ਹਾਰਡ। ਇਹਦੀ ਵੀ ਆਪਾਂ ਥੋੜੀ ਸਾਈਡ ਇਹਦੀ ਕੱਟ ਦੇਣੀ ਹੈਗੀ ਆ। ਹਾਂਜੀ, ਇਸ ਤਰ੍ਹਾਂ ਜੀ ਆਪਣੇ ਪਿਸਤਾ ਰੋਲ ਬਣੇ ਹੈਗੇ, ਮਿਲਕ ਪਾਊਡਰ, ਨਾਰੀਅਲ ਤੇ ਪਿਸਤਾ ਰੋਲ, ਤੇ ਬਹੁਤ ਹੀ ਵਧੀਆ ਬਣੇ ਆ ਜੀ, ਬਹੁਤ ਜ਼ਿਆਦਾ ਸਵਾਦਿਸ਼ਟ ਵੀ ਹੁੰਦੇ ਹੈਗੇ। ਤੁਸੀਂ ਵੀ ਇਸ ਤਰ੍ਹਾਂ ਜੀ ਬਣਾਉਣੇ ਹੈਗੇ ਆ, ਬਹੁਤ ਵਧੀਆ ਹਾਂਜੀ ਹੈਗੇ ਆ ਇਹ, ਦੋ ਤਿੰਨ ਵੀਕਾਂ ਹਾਂਜੀ ਰਹਿ ਜਾਂਦੇ। ਹੁਣ ਆਪਾਂ ਜੀ ਇਹਨੂੰ ਪਲੇਟ ਦੇ ਵਿੱਚ ਰੱਖਦੇ ਹੈਗੇ ਆ, ਜਿਸ ਤਰ੍ਹਾਂ ਵੀ ਆਪਾਂ ਇਹਨੂੰ ਡੈਕੋਰੇਟ ਕਰਨਾ ਹੈਗਾ ਆ। ਹਾਂਜੀ, ਆਪਾਂ ਜੀ ਦੋ ਰੋਲ ਬਣਾਏ ਹੈਗੇ। ਆਪਾਂ ਮੈਜਰਿੰਗ ਕੱਪ ਦੇ ਨਾਲ ਕੀਤਾ ਸੀਗਾ, ਇੱਕ ਕੱਪ ਨਾਰੀਅਲ ਤੇ ਇੱਕ ਕੱਪ ਆਪਣੇ ਕੋਲ ਸੀਗਾ ਮਿਲਕ ਪਾਊਡਰ, ਤੇ ਇਹਦੇ ਨਾਲ ਆਪਣੇ ਜੀ ਦੋ ਰੋਲ ਬਣੇ ਹੈਗੇ। ਆਪਣੇ ਕੋਲ ਇੱਕ ਆਪਣੇ ਕੋਲ ਹੋਰ ਹੈਗਾ ਆ। ਹਾਂਜੀ, ਇਸ ਤਰ੍ਹਾਂ ਆਪਾਂ ਇਹਨੂੰ ਵੀ ਕੱਟ ਲੈਣਾ ਹੈਗਾ। ਇੱਥੇ ਵੀ ਤੁਸੀਂ ਜੇ ਵਰਕ ਲਾਉਣੇ ਆ, ਜੋ ਵੀ ਲਾਉਣਾ ਆ, ਲਾ ਸਕਦੇ ਹੈਗੇ ਆ। ਸਾਰੇ ਜੀ ਆਪਾਂ ਇਹ ਕੱਟ ਲੈਣੇ ਹੈਗੇ। ਜੇ ਆਪਾਂ ਸੇਮ ਹੀ ਇੱਥੇ ਵਰਕ ਲਾਉਣਾ ਹੈ, ਵਰਕ ਵੀ ਲਾ ਸਕਦੇ। ਜੇ ਆਪਾਂ ਇਸ ਤਰ੍ਹਾਂ ਲਾਈਕ ਕਰਦੇ ਹੈਗੇ, ਨਹੀਂ ਲਾਉਣੀ ਤਾਂ ਤੁਸੀਂ ਇਸ ਤਰ੍ਹਾਂ ਵੀ ਇਹਨੂੰ ਖਾ ਸਕਦੇ ਹੈਗੇ, ਬਹੁਤ ਵਧੀਆ ਹੈਗੇ ਆ। ਹਾਂਜੀ, ਵਰਕ ਦੇ ਨਾਲ ਆਪਣੇ ਬਹੁਤ ਜ਼ਿਆਦਾ ਥੋੜੇ ਨਾਈਸ ਲੱਗਦੀ ਇਹਨਾਂ ਦੀ ਲੁੱਕ ਹੋਰ ਵੀ। ਹਾਂਜੀ, ਇਸ ਤਰ੍ਹਾਂ ਜੀ ਆਪਾਂ ਹੁਣ ਸਾਰੇ ਇਹ ਪਲੇਟ ਦੇ ਵਿੱਚ ਪਾ ਲੈਣੇ ਹੈਗੇ ਆ। ਹਾਂਜੀ, ਜੇ ਤੁਸੀਂ ਨਹੀਂ ਵਰਕ ਲਾਉਣੇ ਤਾਂ ਫਿਰ ਇਹ ਇਸ ਤਰ੍ਹਾਂ ਦੇ ਲੱਗਦੀ ਹੈਗੀ ਇਹਨਾਂ ਦੀ ਲੁੱਕ। ਦੋਨੋਂ ਤਰ੍ਹਾਂ ਹੀ ਆਪਾਂ ਇਹਨਾਂ ਨੂੰ ਰੱਖ ਸਕਦੇ ਹੈਗੇ, ਜਿੱਦਾਂ ਮਰਜ਼ੀ। ਹਾਂਜੀ, ਇਹ ਜੀ ਬਹੁਤ ਵਧੀਆ ਮਠਾਈ ਬਣੀ ਆ। ਥੋੜੀ ਜਿਹੀ ਹਜੇ ਸੌਫਟ ਹੈਗੀ ਆ, ਮੈਂ ਤੁਹਾਨੂੰ ਤੋੜ ਕੇ ਦਿਖਾਣੀ ਹੈਗੀ ਆ। ਇਸ ਤਰ੍ਹਾਂ ਦਾ ਇਹਨਾਂ ਦਾ ਟੈਕਸਚਰ ਹੈਗਾ ਵਿੱਚੋਂ, ਤੇ ਤੁਸੀਂ ਵੀ ਜੀ ਇਸ ਤਰ੍ਹਾਂ ਇਹ ਪਿਸਤਾ ਪਾ ਕੇ ਬਣਾਉਣੇ ਹੈਗੇ ਰੋਲ, ਬਹੁਤ ਵਧੀਆ ਬਣਦੇ ਹੈਗੇ। ਜੇ ਜੀ ਤੁਹਾਨੂੰ ਇਹ ਸਾਡੀ ਵੀਡੀਓ ਵਧੀਆ ਲੱਗੀ ਤਾਂ ਤੁਸੀਂ ਸਾਡੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ। Thank you ਜੀ।